ਯੁੱਧ ਨਸ਼ੇ ਦੇ ਵਿਰੁੱਧ ਦੇ ਰਾਹੀਂ ਨਸ਼ਾ ਵਿਰੁੱਧ ਬੁਲਡੋਜ਼ਰ ਕਾਰਵਾਈ ਲਗਾਤਾਰ ਹੀ ਜਾਰੀ ਹੈ। ਅੱਜ ਮੁਕਤਸਰ ਸਾਹਿਬ ਦੇ ਵਿਖੇ ਕਾਰਵਾਈ ਕੀਤੀ ਜਾ ਰਹੀ ਹੈ। ਨਸ਼ਾ ਤਸਕਰ ਦੇ ਵਿਰੁੱਧ ਸਖਤ ਪੰਜਾਬ ਸਰਕਾਰ ਦਾ ਰਵੱਈਆ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ ਹੈ। ਪੰਜਾਬ ਸਰਕਾਰ ਦਾ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਜਿਹੜਾ ਹੈ ਲਗਾਤਾਰ ਹੀ ਜਾਰੀ ਹੈ। ਨਸ਼ਾ ਤਸਕਰ ਦੇ ਵਿਰੁੱਧ ਸਖਤ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ। ਸਖਤ ਕਾਰਵਾਈ ਉਹਨਾਂ ਦੇ ਵੱਲੋਂ ਲਿਆ ਜਾ ਰਿਹਾ ਹੈ। ਲਗਾਤਾਰ ਹੀ ਪੀਲਾ ਪੰਜਾ ਯਾਨੀ ਕਿ ਬੁਲਡੋਜ਼ਰ ਦੀ ਕਾਰਵਾਈ ਜਿਹੜੀ ਹੈ ਕੀਤੀ ਜਾ ਰਹੀ ਹੈ ਪੰਜਾਬ ਦੇ ਵਿੱਚ, ਤੇ ਨਾਲ ਹੀ ਚੇਤਾਵਨੀ ਵੀ ਦਿੱਤੀ ਜਾ ਰਹੀ ਹੈ ਸਾਫ਼ ਤੌਰ ਤੇ ਪੁਲਿਸ ਦੇ ਵੱਲੋਂ ਕਿ ਜੋ ਵੀ ਹੋ ਜਾਵੇ, ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਏਗਾ। ਤੇ ਪੰਜਾਬ ਸਰਕਾਰ ਦਾ ਯੁੱਧ ਨਸ਼ੇ ਦੇ ਵਿਰੁੱਧ ਮੁਹਿੰਮ ਜਿਹੜੀ ਹੈ ਲਗਾਤਾਰ ਹੀ ਜਾਰੀ ਹੈ। ਪੰਜਾਬ ਸਰਕਾਰ ਦਾ ਯੁੱਧ ਨਸ਼ੇ ਦੇ ਵਿਰੁੱਧ ਜਿਹੜਾ ਹੈ ਮੁਹਿੰਮ ਦੇ ਤਹਿਤ ਹੀ ਸਖਤ ਕਾਰਵਾਈ ਕੀਤੀ ਜਾ ਰਹੀ ਹੈ। ਪੰਜਾਬ ਦੇ ਵਿੱਚ ਪੁਲਿਸ ਦੇ ਵੱਲੋਂ ਸਾਫ਼ ਤੌਰ ਤੇ ਨਸ਼ਾ ਤਸਕਰ ਨੂੰ ਚੇਤਾਵਨੀ ਦਿੱਤੀ ਗਈ ਹੈ ਕਿ ਜਾਂ ਤਾਂ ਪੰਜਾਬ ਛੱਡ ਦਿਓ ਜਾਂ ਫਿਰ ਨਸ਼ਾ ਤਸਕਰੀ ਦਾ ਕੰਮ ਛੱਡ ਦਿਓ। ਅੱਜ ਮੁਕਤਸਰ ਸਾਹਿਬ ਦੇ ਵਿਖੇ ਵੀ ਇਹ ਕਾਰਵਾਈ ਕੀਤੀ ਗਈ ਤੇ ਦੱਸਦੇ ਕਿ ਨਸ਼ਾ ਤਸਕਰ ਦੇ ਵਿਰੁੱਧ ਸਖਤ ਪੰਜਾਬ ਸਰਕਾਰ ਨਜ਼ਰ ਆ ਰਹੀ ਹੈ। ਦੱਸਦੇ ਕਿ ਸਾਡੇ ਨਾਲ ਸਾਡੇ ਸਹਿਯੋਗੀ ਜੁੜੇ ਹੋਏ ਨੇ ਸ਼ਾਂਤ, ਉਹਨਾਂ ਤੋਂ ਜਾਣਕਾਰੀ ਲਵਾਂਗੇ। ਸ਼ਾਂਤ, ਮੁਕਤਸਰ ਸਾਹਿਬ ਦੇ ਵਿੱਚ ਇੱਕ ਹੋਰ ਕਾਰਵਾਈ ਨਸ਼ੇ ਦੇ ਵਿਰੁੱਧ ਦੇਖਣ ਨੂੰ ਮਿਲੀ ਹੈ, ਕੀ ਜਾਣਕਾਰੀ ਹੈ ਤੁਹਾਡੇ ਕੋਲ?
ਬਿਲਕੁਲ ਦੱਸ ਦਈਏ, ਜਿਸ ਤਰ੍ਹਾਂ ਬੀਤੇ ਮਹੀਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਤੇ ਡੀਜੀਪੀ ਗੌਰਵ ਯਾਦਵ ਨੇ ਪੰਜਾਬ ਦੇ ਸੀਨੀਅਰ ਆਈਏਐਸ ਤੇ ਆਈਪੀਐਸ ਅਧਿਕਾਰੀਆਂ ਦੀ ਬੈਠਕ ਲਗਾਈ ਸੀ। ਦਿੱਲੀ ਚੋਣਾਂ ਤੋਂ ਬਾਅਦ ਪੰਜਾਬ ਸਰਕਾਰ ਨਸ਼ੇ ਦੇ ਮੁੱਦੇ ਤੇ ਕਿਸੇ ਵੀ ਐਂਗਲ ਤੋਂ ਢਿੱਲੇ ਰੋਚ ਦਿਖਾਈ ਨਹੀਂ ਦਿੰਦੀ ਸੀ, ਤਾਂ ਇਸ ਦੇ ਤਹਿਤ ਹੀ ਫੈਸਲੇ ਲਏ ਗਏ ਕਿ ਜੋ ਨਸ਼ਾ ਤਸਕਰਾਂ ਨੇ ਤਸਕਰੀ ਦੇ ਰਾਹੀਂ ਜਾਇਦਾਦ ਬਣਾਈ ਹੈ, ਉਸ ਜਾਇਦਾਦ ਨੂੰ ਨਸ਼ਟ ਕੀਤਾ ਜਾਵੇਗਾ ਤਾਂ ਜੋ ਸਮਾਜ ਵਾਸਤੇ ਇੱਕ ਵੱਡਾ ਪ੍ਰੇਰਨਾ ਐਗਜ਼ਾਮਪਲ ਬਣ ਕੇ ਸਾਹਮਣੇ ਆ ਸਕੇ। ਇਸੇ ਹੀ ਲੜੀ ਦੇ ਅੰਤਰਗਤ Sri mukhtsar sahib ਦੇ ਜਿਹੜੇ ਐਸਐਸਪੀ ਹੈ, ਆਈਪੀਐਸ ਅਧਿਕਾਰੀ ਅਖਿਲ ਚੌਧਰੀ, ਉਹਨਾਂ ਦੀ ਅਗਵਾਈ ਦੇ ਵਿੱਚ ਤਿੰਨ ਦਿਨ ਤੋਂ ਲਗਾਤਾਰ ਪੁਲਿਸ ਵੱਲੋਂ ਪਲੈਨਿੰਗ ਕੀਤੀ ਜਾ ਰਹੀ ਸੀ ਕਿ ਜ਼ਿਲ੍ਹੇ ਦੇ ਵਿੱਚ ਅਜਿਹੇ ਕਿਹੜੇ ਲੋਕ ਹਨ ਜਿਨ੍ਹਾਂ ਨੇ ਨਸ਼ੇ ਦੇ ਰਾਹੀਂ ਆਪਣੀਆਂ ਜਾਇਦਾਦਾਂ ਬਣਾਈਆਂ ਹਨ, ਜਿਨ੍ਹਾਂ ਲੋਕਾਂ ਨੇ ਸਮਾਜ ਦੇ ਵਿੱਚ ਰਸੂਖ ਵੀ ਬਣਾਇਆ ਹੋਇਆ ਹੈ ਕਿ ਉਹ ਨਸ਼ਾ ਤਸਕਰ ਹਨ ਤੇ ਵਾਕਈ ਬੜੀ ਤਰੱਕੀ ਕੀਤੀ ਹੈ। ਤਾਂ ਇਹਨਾਂ ਚੀਜ਼ਾਂ ਨੂੰ ਆਇਡੈਂਟੀਫਾਈ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਦੀਆਂ ਜਾਇਦਾਦਾਂ ਨੂੰ ਡਿਮੋਲਿਸ਼ ਕਰਨ ਦੀ ਜਿਹੜੀ ਤਿਆਰੀ ਖਿੱਚ ਲਈ ਸੀ। ਕੱਲ ਦੁਪਹਿਰ ਤੱਕ ਹੀ ਪੁਲਿਸ ਦਾ ਜਿਹੜਾ ਪ੍ਰੋਗਰਾਮ ਹੈ ਮੁਕੰਮਲ ਡਰਾਫਟ ਹੋ ਚੁੱਕਿਆ ਸੀ ਤੇ ਅੱਜ ਦੁਪਹਿਰ ਤੋਂ ਬਾਅਦ Sri mukhtsar sahib ਜ਼ਿਲ੍ਹੇ ਦੇ ਥਾਣਾ ਲੱਖੇਵਾਲੀ ਅਧੀਨ ਜਿਹੜਾ ਪਿੰਡ ਮਦਰਸਾ ਹੈ, ਉੱਥੇ ਪੁਲਿਸ ਨੇ ਇਹ ਵੱਡਾ ਐਕਸ਼ਨ ਕਰਨ ਦੀ ਤਿਆਰੀ ਕਰ ਲਈ ਹੈ ਤੇ ਬਾਅਦ ਦੁਪਹਿਰ ਐਸਐਸਪੀ ਅਖਿਲ ਚੌਧਰੀ ਹੈ ਜਿਹੜੇ ਪੁਲਿਸ ਥਾਣਾ ਲੱਖੇਵਾਲੀ ਪਹੁੰਚ ਜਾਣਗੇ ਤੇ ਉੱਥੋਂ ਬਕਾਇਦਾ ਮੀਡੀਆ ਦੇ ਨਾਲ ਤੇ ਵੱਖ-ਵੱਖ ਵਿਭਾਗਾਂ ਦੀਆਂ ਟੀਮਾਂ ਵੱਲੋਂ ਇਸ ਐਕਸ਼ਨ ਨੂੰ ਜਿਹੜਾ ਅਮਲੀ ਜਾਮਾ ਪਹਿਨਾਇਆ ਜਾਵੇਗਾ। ਪੁਲਿਸ ਦਾ ਮੁੱਖ ਟੀਚਾ ਇਹੀ ਹੈ ਕਿ ਨਸ਼ਾ ਤਸਕਰਾਂ ਦਾ ਜੋ ਅੰਜਾਮ ਹੁੰਦਾ ਹੈ ਲੋਕਾਂ ਨੂੰ ਦਿਖਾਇਆ ਜਾਵੇ, ਲੋਕਾਂ ਦੇ ਵਿੱਚ ਇਹ ਡਰ ਬਣ ਸਕੇ ਕਿ ਨਸ਼ਾ ਤਸਕਰੀ ਕੋਈ ਸੌਖਾ ਰਾਹ ਨਹੀਂ ਹੈ। ਪੈਸੇ ਆਉਂਦੇ ਤਾਂ ਲੋਕਾਂ ਨੂੰ ਦਿਖ ਜਾਂਦੇ ਆ, ਪਰ ਇਹਦੇ ਨਤੀਜੇ ਬੜੇ ਮਾੜੇ ਹੁੰਦੇ ਆ।
ਤਾਂ ਕਿਤੇ ਨਾ ਕਿਤੇ ਭਗਵੰਤ ਮਾਨ ਦੇ ਸੁਪਨੇ ਨੂੰ ਪੂਰਾ ਕਰਨ ਵਾਸਤੇ ਪੁਲਿਸ ਹੈ ਜਿਹੜੀ ਅੱਜ ਦੀ ਘੜੀ ਯਤਨਸ਼ੀਲ ਦਿਖਾਈ ਦੇ ਰਹੀ ਹੈ।
ਬਿਲਕੁਲ ਸ਼ਾਂਤ, ਕਿਉਂਕਿ ਪਟੀਸ਼ਨ ਜਦੋਂ ਦਾਇਰ ਕੀਤੀ ਗਈ ਸੀ, ਪਟੀਸ਼ਨ ਦੇ ਵਿੱਚ ਵੀ ਸਾਫ਼ ਤੌਰ ਤੇ ਕਿਹਾ ਗਿਆ ਸੀ, ਵਕੀਲ ਦੇ ਵੱਲੋਂ ਕਿਹਾ ਗਿਆ ਸੀ ਇਹ ਦਾਇਰ ਕਰਦੇ ਹੋਏ ਕਿ ਘਰ ਢਾਉਣਾ ਜਿਹੜਾ ਹੈ ਉਹ ਸੁਪਰੀਮ ਕੋਰਟ ਦੇ ਆਦੇਸ਼ਾਂ ਦੇ ਖਿਲਾਫ ਹੈ, ਲੇਕਿਨ ਉਸ ਦੇ ਬਾਵਜੂਦ ਵੀ ਨਸ਼ਾ ਤਸਕਰਾਂ ਦੇ ਉੱਪਰ ਲਗਾਤਾਰ ਹੀ ਪੀਲਾ ਪੰਜਾ ਚਲਾਇਆ ਜਾ ਰਿਹਾ ਹੈ, ਬੁਲਡੋਜ਼ਰ ਕਾਰਵਾਈ ਕੀਤੀ ਜਾ ਰਹੀ ਹੈ। ਇਸ ਤੋਂ ਸਾਫ਼ ਪਤਾ ਲੱਗ ਰਿਹਾ ਹੈ ਕਿ ਪੰਜਾਬ ਸਰਕਾਰ ਕਿੰਨੀ ਜ਼ਿਆਦਾ ਇਸ ਵਾਰ ਜਿਹੜਾ ਹੈ ਸਖਤ ਰਵੱਈਆ ਨਸ਼ਾ ਤਸਕਰਾਂ ਦੇ ਖਿਲਾਫ ਅਪਣਾ ਰਹੀ ਹੈ।
ਜੀ, ਐਸਐਸਪੀ ਚੌਧਰੀ ਨਾਲ ਵੀ ਸਾਡੀ ਦੋ ਵਾਰ ਗੱਲ ਹੋ ਚੁੱਕੀ ਹੈ ਅੰਜਲੀ। ਉਹਨਾਂ ਦਾ ਕਹਿਣਾ ਹੈ ਕਿ ਜਿੰਨੇ ਵੀ ਕੋਈ ਕਾਨੂੰਨ ਬਣਦੇ ਆ, ਅਮਲ ਵਿੱਚ ਲਿਆਂਦੇ ਜਾਂਦੇ ਆ, ਸਮਾਜ ਦੀ ਤਰੱਕੀ ਵਾਸਤੇ ਹੁੰਦੇ ਆ, ਪਰ ਜਿਹੜਾ ਪੰਜਾਬ ਦੇ ਵਿੱਚ ਲਗਾਤਾਰ ਨਸ਼ੇ ਦਾ ਨੈਟਵਰਕ ਦੀਆਂ ਜੜ੍ਹਾਂ ਡੂੰਘੀਆਂ ਹੁੰਦੀਆਂ ਜਾ ਰਹੀਆਂ ਨੇ, ਬੱਚਿਆਂ ਦੀਆਂ ਜ਼ਿੰਦਗੀਆਂ ਖਰਾਬ ਹੋ ਰਹੀਆਂ ਨੇ, ਇਹਨਾਂ ਚੀਜ਼ਾਂ ਨੂੰ ਮੁੱਖ ਰੱਖ ਕੇ ਜਿਸ ਤਰ੍ਹਾਂ ਯੂਪੀ ਦੇ ਵਿੱਚ ਯੋਗੀ ਸਰਕਾਰ ਦਾ ਐਕਸ਼ਨ ਬੁਲਡੋਜ਼ਰ ਸੀ, ਉਹ ਜੇ ਐਕਸ਼ਨ ਨੂੰ ਕਰਨ ਦੀ ਜਿਹੜੀ ਸਮੇਂ ਦੀ ਮੁੱਖ ਮੰਗ ਸੀ, ਤੇ ਪੰਜਾਬ ਸਰਕਾਰ ਨਸ਼ੇ ਦਾ ਲੱਕ ਤੋੜਨ ਵਾਸਤੇ ਇਸ ਚੀਜ਼ ਨੂੰ ਇੱਕ ਬਿਹਤਰ ਵਿਕਲਪ ਵਜੋਂ ਸਮਝ ਰਹੀ ਹੈ।
ਹੂੰ
ਜਦੋਂ ਵੀ ਸੋਸ਼ਲ ਮੀਡੀਆ ਤੇ ਕਿਤੇ ਚਰਚਾਵਾਂ ਹੁੰਦੀਆਂ ਬੁਲਡੋਜ਼ਰ ਐਕਸ਼ਨ ਦੀਆਂ, ਤਾਂ ਸਮਾਜ ਵੱਲੋਂ ਇਸ ਐਕਸ਼ਨ ਦੀ ਵੱਡੇ ਪੱਧਰ ਤੇ ਤਾਰੀਫ ਕੀਤੀ ਜਾਂਦੀ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਕਾਫੀ ਹੱਦ ਤੱਕ ਸੰਤੁਸ਼ਟ ਹੈ। ਜੋ ਵੀ ਕਾਨੂੰਨੀ ਚੁਣੌਤੀਆਂ ਹੋਣਗੀਆਂ, ਉਹਦਾ ਜਵਾਬ ਤਾਂ ਅਦਾਲਤ ਵਿੱਚ ਦੇ ਦਿੱਤਾ ਜਾਵੇਗਾ, ਪਰ ਫਿਲਹਾਲ ਦੀ ਘੜੀ ਸਮਾਜ ਨੂੰ ਐਕਸ਼ਨ ਬੁਲਡੋਜ਼ਰ ਦੇ ਨਾਲ ਜਿਹੜੀ ਹੈ ਵੱਡੇ ਪੱਧਰ ਤੇ ਰਾਹਤ ਨਸੀਬ ਹੁੰਦੀ ਦਿਖਾਈ ਦੇ ਰਹੀ ਹੈ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਸ਼ਾਂਤ ਤਮਾਮ ਜਾਣਕਾਰੀ ਦੇ ਲਈ। ਤੇ ਮੁਕਤਸਰ ਸਾਹਿਬ ਦੇ ਵਿਖੇ ਵੀ ਕਾਰਵਾਈ ਕੀਤੀ ਜਾਏਗੀ, ਨਸ਼ਿਆਂ ਦੇ ਵਿਰੁੱਧ ਬੁਲਡੋਜ਼ਰ ਕਾਰਵਾਈ ਲਗਾਤਾਰ ਪੰਜਾਬ ਸਰਕਾਰ ਦੇ ਵੱਲੋਂ ਜਾਰੀ ਹੈ ਤੇ ਨਸ਼ਾ ਤਸਕਰਾਂ ਨੂੰ ਸਾਫ਼ ਤੌਰ ਤੇ ਚੇਤਾਵਨੀ ਦਿੱਤੀ ਜਾ ਰਹੀ ਹੈ ਕਿ ਜਾਂ ਤਾਂ ਨਸ਼ਾ ਤਸਕਰੀ ਦਾ ਕੰਮ ਛੱਡ ਦਿਓ ਜਾਂ ਫਿਰ ਪੰਜਾਬ ਛੱਡ ਦਿਓ।